ਲੈ ਸੱਜਣੋ, ਪਿੰਡ ਰਾਜਗੜ੍ਹ, ਤਹਿਸੀਲ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਮੱਝ ਇੱਕ ਲੱਗਿਆ ਦਿਖਾਉਣਾ। ਨਾਲ ਆ ਗਈ ਕੱਟੀ ਤੇ ਆ ਗਈ ਬਿਲਕੁਲ ਤਾਜੀ ਸੂਈ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਸਵੇਰ ਦੀ ਚਵਾਈ ਇਹਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ। ਜਿਹੜਾ ਟਾਈਮ ਆ, ਟਾਈਮ ਇਹ ਮੰਨ ਲਓ ਮੰਨ ਲਓ ਵੀ ਹੁਣ ਹੋ ਗਿਆ ਨੌ ਵੱਜ ਕੇ ਪੰਤਾਲੀ ਮਿੰਟ ਦਾ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਹੋਰ ਸਿੰਦੇ, ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਵਧੀਆ ਬਾਈ, ਵਧੀਆ।
ਆ ਨੰਬਰ ਦੱਸ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਇੱਕੀ ਬਾਈ, ਉਨਾਸੀ ਦੋ ਸੌ ਅਠਾਹਠ ਬਾਈ।
ਹਾਂਜੀ। ਅਠਾਨਵੇਂ ਸੱਤ ਸੌ ਇੱਕੀ ਉਨਾਸੀ ਦੋ ਸੌ ਅਠਾਹਠ।
ਉਨਾਸੀ ਦੋ ਸੌ ਅਠਾਹਠ।
ਲੈ ਲਾ ਵੀ ਟਾਈਮ ਜ਼ਰੂਰ ਦਿਖਾ ਦੀ ਨੇੜੇ ਲਾ ਕੇ ਇੱਕ ਵਾਰੀ। ਇੱਥੇ ਤੋਂ ਟਾਈਮ ਕਰ ਸਕਦੇ ਹੋ ਚੈੱਕ। ਨੌ ਵੱਜ ਕੇ ਪੰਤਾਲੀ ਮਿੰਟ ਦਾ ਟਾਈਮ ਆ। ਸਵੇਰੇ ਚਵਾਈ ਕਿੰਨੇ ਕੁ ਵਜੇ ਲਾਈ ਹੁੰਦੀ ਜੀ?
ਸਵੇਰੇ ਦੇ ਬਾਈ ਲਾਈ ਵੀ ਪੰਜ ਵਜੇ ਬਾਈ।
ਪੰਜ ਵਜੇ।
ਹਾਂ।
ਕਦੋਂ ਸੂਈ ਆ ਇਹ?
ਇਹ ਕੱਲ ਸਵੇਰੇ ਸੂਈ ਹੈ ਬਾਈ।
ਤੇ ਨਾਲ ਆ ਗਈ ਕੱਟੀ, ਹਨਾ?
ਹਾਂਜੀ।
ਕੱਟੀ ਸੀਮਨ ਦੀ ਆ ਜਾਂ ਸਾਣ ਦੀ ਆ?
ਨਾ, ਸੀਮਨ ਦੀ ਹੈ ਬਾਈ।
ਠੀਕ ਆ। ਨਾਮ ਤਾਂ ਨਹੀਂ ਆਪਾਂ ਨੂੰ?
ਹਾਂ, ਨਹੀਂ, ਨੋ ਪਤਾ ਨਹੀਂ ਹੈਗਾ, ਰੁਲ ਗਿਆ ਬਾਈ, ਸੀਮਨ ਸਾਂਭਿਆ ਨਹੀਂ ਹੈਗਾ, ਕਿਉਂ ਮਾਲ ਜ਼ਿਆਦਾ ਹੈਗਾ ਵਿੱਚ ਹੀ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਬਸ ਆਪਾਂ ਐਵੇਂ ਕਹਦੀ ਫਲਾਨੇ ਦੀ ਹੈ, ਟੀਕੇ ਦੀ ਆ, ਉਹ ਆਪਣੀ ਗਰੰਟੀ ਨਾਲ।
ਤੋ ਤੋਰ ਦੋ ਜੀ ਖੋਲ ਕੇ। ਬਾਕੀ ਸੱਜਣੋ, ਇੱਥੇ ਤੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਲੰਬਾਈ ਚੰਗੀ ਆ, ਹਾਈਟ ਵੀ ਠੀਕ ਆ। ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼ ਥੱਲਿਓ। ਚਵਾਈ ਦੀ ਕਿਵੇਂ ਰਹੂ ਸ਼ਿੰਦੇ ਬਾਈ?
ਚਵਾਈ ਦੀ ਇੱਕ ਨੰਬਰ ਆ ਬਾਈ ਜਮਾ।
ਸੌ ਨੰਬਰ ਹੀ ਕਹਿ ਲਈਏ।
ਹਾਂਜੀ ਹਾਂ, ਜਮਾ ਜ਼ਿੰਮੇਵਾਰੀ ਹੈ ਬਾਈ ਆਪਣੀ, ਸਾਰੇ ਕਾਸੀ ਦੀ ਜ਼ਿੰਮੇਵਾਰੀ ਹੈ ਬਾਈ ਜਮਾ।
ਠੀਕ ਆ। ਭਾਰ ਬੋਝ ਤੋਂ ਲਾ ਕੇ, ਠੀਕ ਆ ਗੱਲ, ਭਾਰ ਬੋਝ ਤੋਂ ਲਾ ਕੇ ਹਰੇਕ ਪੱਖ ਤੋਂ ਬਾਈ ਕਹਿੰਦਾ ਆਪਣੀ ਗਾਰੰਟੀ ਵਾਲਾ ਕੰਮ ਹੀ ਰਹੂਗਾ।
ਬਸ
ਤੇ ਲੇਵਾ ਇਹ ਮੰਨ ਲਓ ਬਿਲਕੁਲ ਫਿਕਸ ਜਿਹਾ ਆਰਡਰ ਰੱਖਦੀ ਆ। ਪੌਣੇ ਦਸ ਦਾ ਸਮਾਂ, ਸਵੇਰ ਦੀ ਚਵਾਈ ਇਹਦੀ ਲੱਗੀ ਹੋਈ ਆ ਮੰਨ ਲਓ ਪੰਜ ਵਜੇ। ਤੇ ਨਾਲ ਇਹਦੇ ਆ ਗਈ ਕੱਟੀ। ਕੱਟੀ ਵੀ ਬਹੁਤ ਕਮਾਲ ਦੀ ਆ, ਚੰਗੇ ਸੀਮਨ ਦੀ ਆ। ਤੇ ਬਾਕੀ ਨਾ ਇੱਥੇ ਤੋਂ ਥਣ ਲੇਵਾ ਚੈੱਕ ਕਰ ਸਕਦੇ ਹੋ। ਥਣ ਲੇਵੇ ਦੀ ਬਿਲਕੁਲ ਸਾਫ਼ ਰਹੂਗੀ। ਥਣ ਵੀ ਕੱਲਾ ਕੱਲਾ ਤੇ ਪੂਰੀ ਬਿੱਥੀ ਤੇ ਲੱਗਿਆ। ਤੇ ਪੀਕ ਲੈਵਲ ਤੇ ਬਾਈ ਕਿੰਨਾ ਕੁ ਦੁੱਧ ਪਾ ਦਿੰਦੀ ਆ?
ਬਾਰਾਂ ਲੀਟਰ ਬਾਈ, ਗਿਆਰਾਂ ਬਾਰਾਂ ਦੇ ਵਿੱਚ ਚੱਲੂਗੀ ਬੜੇ ਆਰਾਮ ਨਾਲ।
ਗਿਆਰਾਂ ਤੋਂ ਬਾਰਾਂ ਦੇ ਵਿੱਚ ਦੁੱਧ ਕਹਿ ਲਈਏ ਲੰਮਾ ਟਾਈਮ ਦੇਊਗੀ।
ਬਹੁਤ ਜ਼ਿਆਦਾ ਬਾਈ, ਸੱਤ ਅੱਠ ਮਹੀਨੇ ਦੁੱਧ ਦੇਈ ਜਾਂਦੀ ਹੈ ਗੱਭਣ ਹੋ ਕੇ।
ਠੀਕ ਆ ਗੱਲ ਆ। ਕੇਰਾਂ ਹੋਰ ਤੋਰ ਦੋ ਜੀ ਖੋਲ ਕੇ ਇਹਨੂੰ। ਤੇ ਸੱਜਣੋ, ਕੇਰਾਂ ਤੁਹਾਨੂੰ ਹੋਰ ਦਿਖਾ ਦਿੰਦੇ ਤੋਰ ਕੇ। ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਬਾਈ ਤੋਂ ਮੰਗਾ ਲਿਓ। ਭਾਰ ਬੋਝ ਤੋਂ ਲਾ ਕੇ, ਥਣ ਘੱਟ ਵੱਧ ਤੋਂ ਲਾ ਕੇ, ਚਵਾਈ ਟੈਟ ਸ਼ਰਲਾ ਛਿੱਟੇ ਤੋਂ ਲਾ ਕੇ ਬਾਈ ਕਹਿੰਦਾ ਹਰੇਕ ਪੱਖ ਤੋਂ ਇਹਦੀ ਗਾਰੰਟੀ ਰਹੂਗੀ। ਕਮਾਲ ਆ ਬਾਈ, ਇੱਥੋਂ ਚਵਾਈ ਚ ਰਹੂਗੀ ਸੌ ਦਾ ਸੌ। ਤੇ ਬਾਕੀ ਕੱਟੀ ਆ ਗਈ ਨਾਲ। ਕੱਟੀ ਬਾਈ ਕਹਿੰਦਾ ਸੀਮਨ ਦੀ ਆ, ਪਰ ਐਗਜ਼ੈਕਟ ਜੇ ਗੱਲ ਕਰ ਲਈਏ ਨੰਬਰ ਨਹੀਂ ਪਤਾ, ਬਾਈ ਕਹਿੰਦਾ ਉਹ ਯਾਦ ਨਹੀਂ ਹੈਗਾ ਵੀ ਕਿਹੜੇ ਨੰਬਰ ਦੀ ਆ।
ਲੀਆ ਚੁੱਪ ਕਰ।
ਤੇ ਬਾਕੀ ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼, ਇੱਥੇ ਤੋਂ ਚੈੱਕ ਕਰ ਸਕਦੇ ਹੋ। ਸੂਆ ਕਿਹੜਾ ਰਹੂਗੀ ਬਾਈ ਇਹ?
ਚੌਥਾ ਵੀਰੇ।
ਚੌਥਾ ਸੂਆ ਆ।
ਹਾਂਜੀ।
ਸੂਆ ਬਾਈ ਕਹਿੰਦਾ ਓਰੀਜਨਲ ਚੌਥਾ, ਪਰ ਉਦਾਂ ਬਾਡੀ ਕਹੂੰਗਾ ਮੈਂ ਬਾਡੀ ਚੰਗੀ ਆ। ਉਹ ਬੁੜੀਆਂ ਵਾਲੀ ਬਾਡੀ ਨਹੀਂ ਹੈਗੀ ਜਿਵੇਂ ਆਪਾਂ ਕਹਿ ਲਈਏ ਵੀ ਵੱਡੇ ਸੂਏ ਵਾਲੀ ਬਾਡੀ ਹੋਊਗੀ। ਬਾਡੀ ਚੰਗੀ ਆ, ਝੋਟੀਆਂ ਵਾਲਾ ਸਰੀਰ ਹੀ ਪਿਆ। ਤੇ ਚਵਾਈ ਵਾਲੇ ਮਾਮਲੇ ਤੋਂ ਲਾ ਕੇ ਹਰੇਕ ਪੱਖ ਤੋਂ ਲਾ ਕੇ ਸੌ ਦਾ ਸੌ ਹੀ ਰਹੂਗੀ। ਤੇ ਰੇਟ ਕੀ ਰਹੂਗਾ ਸ਼ਿੰਦੇ ਬਾਈ ਦਾ?
ਰੇਟ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਬਾਈ।
ਇੱਕ ਲੱਖ ਦੇ ਮਾਨ ਤਾਨ ਜਾਓ ਚੋ ਕਰ ਦੋਗੇ।
ਪੱਚੀ ਹਜ਼ਾਰ ਹੋ ਜਾਊਗਾ। ਹਾਂਜੀ, ਹੋ ਜਾਊਗਾ ਬਾਈ।
ਆ ਨੰਬਰ ਕਿਹੜਾ ਹੋ ਰਹੂਗਾ?
ਅਠਾਨਵੇਂ ਸੱਤ ਸੌ ਇੱਕੀ ਉਨਾਸੀ ਦੋ ਸੌ ਅਠਾਹਠ ਬਾਈ।
ਆ ਇੱਕ ਪੱਚੀ ਚ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਨਾਲ ਆ ਗਈ ਕੱਟੀ। ਪਿੰਡ ਖੜੀ ਆ ਰਾਜਗੜ੍ਹ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਰਨਾਲਾ, ਧਨੌਲਾ ਮੰਡੀ ਦੇ ਬਿਲਕੁਲ ਨੇੜੇ ਆ ਗਿਆ ਬਾਈ ਦਾ ਪਿੰਡ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।
ਹਾਂਜੀ।